ਅੱਜ ਫਿਰ ਲੈ ਕੇ ਆਏ ਛੇ ਘਰੇਲੂ ਕੁੜੀਆਂ ਦੇ ਰਿਸ਼ਤੇ। ਇੱਕ ਲੜਕੀ ਦੁਬਈ ਤੋਂ ਹੈ ਜੀ, ਪਰਿਵਾਰ ਦੇ ਨੰਬਰਾਂ ਸਮੇਤ, ਤੇ ਸੱਤ wellsettled ਇੰਡੀਆ ਔਰ ਬਾਹਰ ਦੇ ਰਿਸ਼ਤੇ ਹੈ ਜੀ ਲੜਕਿਆਂ ਦੇ, ਉਹ ਵੀ। ਬਣੇ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ 'ਚ ਜੀ। ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਮੈਨੂੰ ਸੰਪਰਕ ਕਰ ਸਕਦੇ ਹੋ, ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਵਾਹਿਗੁਰੂ ਜੀ, ਰਾਮ ਰਾਮ ਜੀ ਲਿਖਣਾ ਤੇ ਬਿਲਕੁਲ ਵੀ ਨਾ ਭੁੱਲਣਾ, ਕਿਉਂਕਿ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ। ਮੈਂ ਤਾਂ ਚਾਹੁੰਦੀ ਹਾਂ 2025 ਤੁਹਾਡੇ ਲਈ ਬਹੁਤ ਵਧੀਆ ਆਵੇ ਔਰ ਜਿਹੜੇ ਕੁਆਰੇ ਨੇ ਉਹਨਾਂ ਦਾ ਵਿਆਹ ਹੋ ਜਾਵੇ। ਔਰ ਤੁਸੀਂ ਸਾਡੇ ਚੈਨਲ ਤੇ WhatsApp ਕਰਕੇ ਅੱਜ ਹੀ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ ਔਰ ਆਪਣੇ ਲਈ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਅੱਜ ਕੱਲ੍ਹ ਸਭ ਦੇ ਹੱਥਾਂ ਦੇ ਵਿੱਚ ਫੋਨ ਹੁੰਦਾ ਵਾ, ਸੋ ਪਾਰਟਨਰ ਲੱਭਣਾ ਬਹੁਤ ਈਜ਼ੀ ਹੈ ਅੱਜ ਕੱਲ੍ਹ, ਠੀਕ ਹੈ ਜੀ। ਤੇ ਜਿਹਨੇ ਮੇਰੇ ਗਰੁੱਪ ਜੁਆਇਨ ਨਹੀਂ ਕੀਤੇ,
ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ ਹੈ ਜੀ।
ਫਟਾਫਟ ਜੁਆਇਨ ਕਰ ਲਓ, ਬਹੁਤ ਵਧੀਆ ਵਧੀਆ ਪ੍ਰੋਫਾਈਲਸ ਆਈਆਂ ਹੋਈਆਂ, ਬਿਲਕੁਲ ਮਿਸ ਨਾ ਕਰਨਾ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਜਿਹੜਾ ਪਹਿਲੀ ਵਾਰੀ ਆਇਆ ਤਾਂ ਸਬਸਕ੍ਰਾਈਬ ਬਿਲਕੁਲ ਕਰਨਾ, ਕਿਉਂਕਿ ਬਹੁਤ ਵਧੀਆ ਵਧੀਆ ਅਪਡੇਟਸ ਆਉਂਦੀ ਪਈ ਹੈ। ਔਰ ਬੈਲ ਆਈਕਨ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਜਦੋਂ ਵੀ ਕੋਈ ਨਵੀਂ ਵੀਡੀਓ ਆਵੇ ਰਿਸ਼ਤੇ ਦੀ ਤਾਂ ਤੁਹਾਨੂੰ ਉਹਦਾ ਪਹਿਲੇ ਅਪਡੇਟ ਮਿਲ ਸਕੇ, ਠੀਕ ਹੈ ਜੀ। ਸੋ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਹੈ ਜੀ, ਲੜਕੀਆਂ ਔਰ ਲੜਕੇ ਦੇ, ਠੀਕ ਹੈ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤਿਆਂ ਦੀ। ਉਹ ਸਾਡਾ ਬਿਲਕੁਲ ਟਰਸਟ ਵਾਲਾ ਚੈਨਲ ਹੈਗਾ, ਠੀਕ ਹੈ ਜੀ। ਔਰ ਜਿਵੇਂ ਕਿ ਇਹੋ ਜਿਹੇ ਬੜੇ ਚੈਨਲ ਖੁੱਲ੍ਹ ਚੁੱਕੇ, ਬਟ ਇਹ ਬਿਲਕੁਲ ਟਰਸਟੇਬਲ ਚੈਨਲ ਹੈ, ਠੀਕ ਹੈ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਚੈਨਲ, ਸੌਰੀ, ਰਿਸ਼ਤਿਆਂ ਦੀ।
ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਲੜਕੀ ਦਾ ਜੀ। ਲੜਕੀ ਵਰਕ ਪਰਮਿਟ ਤੇ ਹੈ ਕੈਨੇਡਾ ਦੇ ਵਿੱਚ, ਠੀਕ ਹੈ ਜੀ। ਨਾਮ ਐਨ ਸ਼ਰਮਾ, ਕਾਸਟ ਬ੍ਰਾਹਮਣ ਹੈ ਜੀ। 1990 ਦਾ ਜਨਮ, 5 ਫੁੱਟ 6 ਹਾਈਟ ਹੈ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਔਰ ਸਟੱਡੀ ਕੀਤੀ ਹੋਈ ਹੈ MSc mathematics plus BEd ਕੀਤੀ ਹੋਈ ਲੜਕੀ ਨੇ। Work as a teacher in Canada, ਠੀਕ ਹੈ ਜੀ। ਜੋ ਪਿਤਾ ਜੀ ਐਮਬ੍ਰੋਇਡਰੀ ਦਾ ਵਰਕ ਕਰਦੇ, ਮਾਤਾ ਜੀ ਹੋਮ ਮੇਕਰ ਹੈ। ਇੱਕ ਵੱਡੀ ਭੈਣ ਹੈ, ਉਹ ਮੈਰਿਡ ਹੈ, ਇੱਕ ਛੋਟਾ ਬ੍ਰਦਰ ਹੈ ਜੋ ਅਨਮੈਰਿਡ ਹੈ, ਠੀਕ ਹੈ ਜੀ। ਲੜਕਾ ਚਾਹੀਦਾ ਵਾ ਵਧੀਆ ਹੋਵੇ, ਵੈਲ ਐਜੂਕੇਟਿਡ ਹੋਵੇ, ਕੈਨੇਡਾ ਦੇ ਵਿੱਚ PR ਹੋਵੇ, ਸਿਟੀਜ਼ਨ ਹੋਵੇ, ਠੀਕ ਹੈ ਜੀ, ਔਰ ਪਿਓਰ ਵੈਸ਼ਨੂ ਹੋਵੇ, ਕਿਉਂਕਿ ਬੇਟੀ ਨੇ ਅਨੰਦਪੁਰ ਧਾਮ ਵਾਲਿਆਂ ਦਾ ਨਾਮਦਾਨ ਲਿੱਤਾ ਹੋਇਆ ਵਾ, ਠੀਕ ਹੈ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਬਹਿਰੀਨ ਵਾਲੇ ਲੜਕੇ ਦਾ, ਨਾਮ ਸਿੰਘ ਹੈ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, 1996 ਦਾ ਜਨਮ ਹੈ, 6 ਫੁੱਟ ਹਾਈਟ ਹੈ ਜੀ, ਏਰੀਆ ਮੋਗਾ ਇਹਨਾਂ ਦਾ, 10th ਪਾਸ ਹੈ ਜੀ। ਲੜਕਾ ਵਰਕ ਕਰਦਾ ਜੀ ਬਹਿਰੇਨ ਦੇ ਵਿੱਚ, ਟਰੱਕ ਡਰਾਈਵਰ ਹੈ ਜੀ, ਠੀਕ ਹੈ ਜੀ। ਜ਼ਮੀਨ ਨਹੀਂ ਹੈਗੀ ਲੜਕੇ ਦੇ ਵਿੱਚ ਕੋਲ ਔਰ ਪਰਿਵਾਰ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਛੋਟਾ ਭਰਾ। ਔਰ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਜੀ, ਲੜਕੀ ਚਾਹੀਦੀ ਹੈ ਜਿਹੜੀ ਜੱਟ ਸਿੱਖ ਫੈਮਿਲੀ ਤੋਂ ਹੋਵੇ, ਗੁਰਸਿੱਖ ਹੋਵੇ, ਘਰੇਲੂ ਹੋਵੇ, ਉਹ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਇਹਨਾਂ ਦੇ ਨਾਲ।
ਇਹ ਜਿਹੜਾ ਰਿਸ਼ਤਾ ਜੀ ਲੜਕੇ ਦਾ ਜੀ, ਨਾਮ ਐਚ ਸਿੰਘ, 1997 ਦਾ ਜਨਮ, ਭਾਟੀਆ ਕਾਸਟ, 5 ਫੁੱਟ 6 ਹਾਈਟ ਹੈ। ਲੜਕਾ ਵੀ ਬਹੁਤ ਸੋਹਣਾ ਹੈ ਜੀ ਔਰ ਜਲੰਧਰ ਸਿਟੀ ਦੇ ਰਹਿਣ ਵਾਲੇ, ਬੀਏ ਪਾਸ ਹੈ ਜੀ, ਜੌਬ ਪ੍ਰਾਈਵੇਟ ਸੈਕਟਰ ਵਿੱਚ ਕਰਦਾ ਪਿਆ, 30,000 ਹੈ ਜੀ ਇਹਨਾਂ ਦੀ। ਔਰ ਸਿੰਪਲ ਗਰਲ ਚਾਹੀਦੀ ਹੈ ਜੀ, ਨੋ ਡਿਮਾਂਡ, ਸਿੰਪਲ ਮੈਰਿਜ ਕਰਨਗੇ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ ਰਿਸ਼ਤੇ ਦੀ। ਇਹ ਜਿਹੜਾ ਰਿਸ਼ਤਾ ਜੀ ਰਾਧਾ ਸੁਆਮੀ ਲੜਕੇ ਦਾ ਜੀ, ਇਹਨਾਂ ਨੇ ਨਾਮਦਾਨ ਲਿੱਤਾ ਹੋਇਆ, ਬਿਜ਼ਨਸਮੈਨ ਹੈ ਜੀ, ਬੀ ਮੋਗਾ ਮੋਂਗਾ ਨਾਮ ਹੈ ਜੀ ਔਰ 30 ਸਾਲ ਦੀ ਉਮਰ, 5 ਫੁੱਟ 7 ਹਾਈਟ ਹੈ ਜੀ, ਫਿਰੋਜ਼ਪੁਰ ਜ਼ਿਲ੍ਹੇ ਦੇ ਰਹਿਣ ਵਾਲੇ, ਪਲੱਸ 2 ਪਾਸ ਹੈ ਜੀ, ਡਿਪਲੋਮਾ DMLT medical lab, ਠੀਕ ਹੈ ਜੀ। ਬਿਜ਼ਨਸ ਹੈ ਜੀ ਇਹਨਾਂ ਦਾ ਕੋਸਮੈਟਿਕਸ ਹੋਲਸੇਲ ਦਾ ਹੈ ਜੀ। ਔਰ ਇੱਕ ਬ੍ਰਦਰ ਹੈ ਜੀ ਜੋ ਅਨਮੈਰਿਡ ਹੈ, ਮਾਤਾ ਜੀ ਹੈ, ਪਿਤਾ ਜੀ ਪਰਿਵਾਰ ਵਿੱਚ। ਲੜਕੀ ਚਾਹੀਦੀ ਹੈ ਜੋ ਪੜ੍ਹੀ ਲਿਖੀ ਹੋਵੇ, ਪੰਜਾਬ ਤੋਂ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਇਹਨਾਂ ਦੇ ਨਾਲ। ਰਿਸ਼ਤਾ ਜੀ ਨਿਹੰਗ ਸਿੰਘਾਂ ਦੇ ਲੜਕੇ ਦਾ ਜੀ, ਨਾਮ ਐਸ ਸਿੰਘ ਹੈ ਜੀ, ਢਿੱਲੋਂ ਸੰਧੂ ਉਹਨਾਂ ਦੇ ਗੋਤਰ ਹੈ, 25 ਸਾਲ ਦੀ ਉਮਰ, 6 ਫੁੱਟ ਹਾਈਟ ਹੈ ਜੀ, ਜ਼ਮੀਨ ਲੜਕੇ ਕੋਲ 7 ਕਿੱਲੇ ਹੈ ਜੀ ਔਰ ਪਲੱਸ 2 ਮੈਡੀਕਲ ਵਿੱਚ ਕੀਤੀ ਹੋਈ, ਨਾਨ ਮੈਡੀਕਲ ਦੇ ਵਿੱਚ ਕੀਤੀ ਹੋਈ ਹੈ ਐਂਡ ਡਿਪਲੋਮਾ ਸੰਗੀਤ ਵਿਦਿਆਲੇ ਆਫ ਸ਼੍ਰੋਮਣੀ ਕਮੇਟੀ, ਠੀਕ ਹੈ ਜੀ। ਜੌਬ ਕਰਦੇ ਹੈ ਜੀ, ਕਥਾਵਾਚਕ ਹੈਗੇ ਨੇ ਖੰਨਾ ਦੇ ਵਿੱਚ ਔਰ ਦੋ ਭੈਣਾਂ ਨੇ ਜੋ ਵਿਆਹੀਆਂ ਹੋਈਆਂ ਨੇ। ਇਹਨਾਂ ਦੀ ਕੋਈ ਮੰਗ ਨਹੀਂ ਹੈ ਜੀ। ਲੜਕੀ ਨੇ ਅੰਮ੍ਰਿਤ ਛਕਿਆ ਹੋਵੇ ਔਰ ਘਰੇਲੂ ਹੋਵੇ, ਘਰ ਸਾਂਭਣ ਵਾਲੀ ਲੜਕੀ ਚਾਹੀਦੀ ਹੈ ਜੀ। ਇਹਨਾਂ ਨੂੰ ਇੱਕ ਨਿੱਕੇ ਪੈਸੇ ਦੀ ਵੀ ਕੋਈ ਡਿਮਾਂਡ ਨਹੀਂ ਹੈ, ਠੀਕ ਹੈ ਜੀ। ਸੋ ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਇਹ ਜਿਹੜਾ ਰਿਸ਼ਤਾ ਜੀ ਲੜਕੀ ਦਾ ਵਾ, ਲੜਕੀ ਦਾ ਨਾਮ ਏ ਚੰਦਲਾ, ਕਾਸਟ ਰਾਜਪੂਤ ਹੈ ਜੀ, 1996 ਦਾ ਬਰਥ ਹੈ, 5 ਫੁੱਟ 2 ਹਾਈਟ ਹੈ, ਪੋਸਟ ਗ੍ਰੈਜੂਏਟ ਹੈ, ਪਲੱਸ ਵੈਟਰਨਰੀ ਫਾਰਮੇਸੀ ਇਹਨਾਂ ਨੇ ਕੀਤੀ ਹੈ, ਠੀਕ ਹੈ ਜੀ। ਵਰਕ ਕਰਦੇ ਪਏ, doing job from last 7 years in veterinary, ਠੀਕ ਹੈ ਜੀ। ਮਾਤਾ ਜੀ ਜਿਹੜੇ ਆਂਗਨਵਾੜੀ ਵਿੱਚ ਜੌਬ ਕਰਦੇ, ਪਿਤਾ ਜੀ ਪ੍ਰਾਈਵੇਟ ਜੌਬ ਕਰਦੇ, ਸਿਟੀ ਊਨਾ। ਲੜਕਾ ਭਾਵੇਂ ਬਾਹਰ ਹੋਵੇ ਔਰ ਫੋਰਨ 'ਚ, ਠੀਕ ਹੈ ਜੀ, ਔਰ ਪੰਜਾਬ ਔਰ ਹਿਮਾਚਲ ਦੇ ਲਾਗੇ ਚਾਗੇ ਦੇ ਰਹਿਣ ਵਾਲੇ ਹੋਣ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਡਾਇਰੈਕਟ ਤੁਸੀਂ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ ਨਾਮ ਸ਼ਰਮਾ, ਜਨਮ 1996, ਕੌਸ਼ਿਕ ਇਹਨਾਂ ਦਾ ਗੋਤਰ ਹੈ ਜੀ, 5 ਫੁੱਟ 4 ਹਾਈਟ ਹੈ, ਅੰਬਾਲਾ ਰੋਡ ਦੇ ਹੈਗੇ ਜੀ ਰਹਿਣ ਵਾਲੇ, ਠੀਕ ਹੈ ਜੀ। ਸਟੱਡੀ ਹੈ ਜੀ BA plus diploma in computer application ਔਰ ਵਰਕ ਕਰਦੇ ਪਏ ਜੀ program analysis, software testing engineer ਹੈ ਜੀ, ਵਰਕ ਫਰੋਮ ਹੋਮ ਕਰਦੇ ਪਿਆ, ਸਮਾਰਟ ਪੈਕੇਜ ਹੈ ਜੀ ਇਹਨਾਂ ਦਾ। ਦੋ ਸਿਸਟਰਸ ਨੇ ਜੋ ਮੈਰਿਡ ਨੇ, ਪਿਤਾ ਜੀ ਪ੍ਰਾਈਵੇਟ ਜੋਬ ਕਰਦੇ, ਮਾਤਾ ਜੀ ਹੋਮ ਮੇਕਰ ਹੈਗੇ ਹੈ। ਲੜਕੀ ਚਾਹੀਦੀ ਹੈ ਐਜੂਕੇਟਿਡ ਹੋਵੇ, ਵਧੀਆ ਹੋਵੇ ਔਰ ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤਾ ਜੀ ਲੜਕੇ ਦਾ ਨਾਮ ਜੈ ਸਿੰਘ, 1997 ਦਾ ਜਨਮ, ਭੱਠਲ ਸਿੱਖ ਅਰੋੜਾ ਜੀ, 5 ਫੁੱਟ 9 ਹਾਈਟ ਹੈ ਜੀ। ਲੜਕਾ ਸੋਹਣਾ ਸੁਨੱਖਾ ਵਾ, ਏਰੀਆ ਬਠਿੰਡਾ ਜੀ, ਗ੍ਰੈਜੂਏਟ ਹੈਗਾ ਵਾ, ਨੋਨ ਟ੍ਰਿਮ ਆ, ਨੋਨ ਡਰਿੰਕਰ, ਠੀਕ ਹੈ ਜੀ। Experience 10 years in medical line, ਠੀਕ ਹੈ ਜੀ, ਵਰਕਿੰਗ ਇਨ ਮੈਡੀਕਲ ਸਟੋਰ। ਔਰ ਜਿਹੜੇ ਮਾਤਾ ਜੀ ਨੇ ਹੋਮ ਟਿਊਟਰ ਨੇ, ਠੀਕ ਹੈ ਜੀ। ਜਿਹੜੇ ਪਿਤਾ ਜੀ ਸੇਲਸਮੈਨ ਨੇ ਇਨ ਕਲੋਥ ਹਾਊਸ ਵਿੱਚ। ਇੱਕ ਸਿਸਟਰ ਹੈ ਜੀ ਇਹਨਾਂ ਦੀ, ਉਹ ਵੀ ਵਰਕ ਕਰਦੇ ਹੈ। ਲੜਕੀ ਜਿਹੜੀ ਚਾਹੀਦੀ ਹੈ ਗੁਰਸਿੱਖ ਹੋਵੇ, ਐਜੂਕੇਟਿਡ ਹੋਵੇ, ਕਿਸੇ ਵੀ ਸਟੇਟ ਤੋਂ ਹੋਵੇ, ਤੁਸੀਂ ਇਹਨਾਂ ਨੂੰ ਹੀ ਸੰਪਰਕ ਕਰ ਸਕਦੇ ਹੋ ਜੀ। ਔਰ ਸਿੰਪਲ ਮੈਰਿਜ ਕਰਨਗੇ, ਨੋ ਡਾਊਰੀ। ਤੇ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ, ਲੜਕੀ ਦਾ ਨਾਮ ਹੀਨਾ, 29 ਸਾਲ ਦੀ ਉਮਰ, 5 ਫੁੱਟ ਹਾਈਟ ਹੈ, ਪਲੱਸ 2 ਪਾਸ ਨੇ, ਏਰੀਏ ਦੇ ਹੈਗੇ ਜੀ, ਐਸਸੀ ਕਾਸਟ ਹੈ ਜੀ, ਵਰਕ ਕੈਸ਼ੀਅਰ ਕਰਦੇ ਪਏ ਜੌਬ ਇਸ ਟਾਈਮ ਤੇ। ਔਰ ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਘਰੇਲੂ, ਮਤਲਬ ਕਿ ਹੋਮ ਮੇਕਰ ਹੈ ਜੀ। ਲੜਕਾ ਚਾਹੀਦਾ ਵਧੀਆ ਹੋਵੇ, ਬਾਹਰ ਦਾ ਹੋਵੇ, ਸੰਪਰਕ ਕਰ ਸਕਦੇ ਹੋ ਜੀ ਇਹਨਾਂ ਨੂੰ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਇਹ ਜਿਹੜਾ ਰਿਸ਼ਤਾ ਜੀ, ਲੜਕੇ ਦਾ ਨਾਮ ਐਸ ਸਿੰਘ ਹੈ ਜੀ, ਸ਼ੋਰਟ ਟਾਈਮ ਡਿਵੋਰਸ ਹੋਇਆ ਵਾ ਲੜਕੇ ਦਾ, ਕਾਸਟ ਸਿੱਖ ਖੱਤਰੀ ਹੈ ਜੀ, 32 ਸਾਲ ਦੀ ਉਮਰ, ਸਟੱਡੀ ਹੈ ਜੀ ਇਹਨਾਂ ਦੀ ਸੀਏ, ਠੀਕ ਹੈ ਜੀ। ਜੌਬ ਕਰਦੇ ਪਏ ਅਕਾਊਂਟੈਂਟ। ਪਰਿਵਾਰ ਵਿੱਚ ਪਿਤਾ ਜੀ, ਮਾਤਾ ਜੀ ਤੇ ਇੱਕ ਛੋਟਾ ਭਰਾ ਵਾ। ਲੜਕੀ ਚਾਹੀਦੀ ਹੈ ਸਿੰਪਲ ਹੋਵੇ, ਹੋਮਲੀ ਹੋਵੇ, ਐਜੂਕੇਟਿਡ ਹੋਵੇ ਔਰ ਅਰੋੜਾ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀ ਹੋਵੇ, ਠੀਕ ਹੈ ਜੀ। ਐਜੂਕੇਟਿਡ ਹੋਵੇ, ਸਿੰਪਲ ਮੈਰਿਜ ਕਰਨਗੇ ਜੀ, ਕੋਈ ਡਿਮਾਂਡ ਨਹੀਂ ਹੈ ਇਹਨਾਂ ਨੂੰ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਇਹਨਾਂ ਦੇ ਨਾਲ। ਰਿਸ਼ਤਾ ਜੀ, ਸਰਕਾਰੀ ਜੌਬ ਕਰਦੇ ਲੜਕੇ ਦਾ, ਸਮਾਰਟ, ਐਜੂਕੇਟਿਡ, ਇਸ਼ੂਲੈਸ ਡਿਵੋਰਸ, ਸਰਸਵਤ ਬ੍ਰਾਹਮਣ ਬੁਆਏ ਹੈ ਜੀ, 1994 ਦਾ ਬਰਥ ਹੈ, 5 ਫੁੱਟ 8 ਹਾਈਟ ਹੈ ਜੀ, ਗੋਤ ਰੱਖੀ ਹੈ ਜੀ, ਵੈਸ਼ਨੋ ਹੈ ਜੀ, MA, BEd, PG diploma art and craft ਵਿੱਚ ਕੀਤਾ ਹੋਇਆ ਵਾ, ਐਲਐਲਬੀ ਐਡਵੋਕੇਟ ਵੀ ਕੀਤੀ ਹੋਈ ਹੈ, ਠੀਕ ਹੈ ਜੀ। ਔਰ ਜੌਬ ਕਰਦੇ ਪਏ ਮਿਊਨਸੀਪਲ ਕਾਰਪੋਰੇਸ਼ਨ ਪੰਜਾਬ ਸਰਕਾਰ ਵੱਲੋਂ, ਠੀਕ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਰਿਟਾਇਰਡ ਨੇ, ਇੱਕ ਛੋਟਾ ਬ੍ਰਦਰ ਹੈ ਜੀ, ਮੈਰਿਡ ਹੈ, wellsettled ਹੈਗਾ ਵਾ। ਔਰ ਲੜਕੀ ਚਾਹੀਦੀ ਵਧੀਆ ਹੋਵੇ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਇਹਨਾਂ ਨਾਲ। ਲੜਕਾ ਜੀ ਰਾਧਾ ਸੁਆਮੀ ਦਾ ਨਾਮਦਾਨ ਲਿੱਤਾ ਹੋਇਆ, ਨਾਮ ਕੁਮਾਰ, ਖੱਤਰੀ ਪੰਜਾਬੀ ਹੈ ਜੀ, 1988 ਦਾ ਜਨਮ, 5 ਫੁੱਟ 8 ਹਾਈਟ ਹੈ ਜੀ, ਬੀਏ ਪਾਸ ਪਲੱਸ ਜੀਬੀਟੀ ਵੀ ਕੋਰਸ ਕੀਤਾ ਇਹਨਾਂ ਨੇ। ਬਿਜ਼ਨਸ ਹੈ ਜੀ ਇਹਨਾਂ ਦਾ ਆਟੋ ਸਪੇਅਰ ਪਾਰਟਸ ਦਾ, ਠੀਕ ਹੈ ਜੀ। ਪਿਤਾ ਜੀ ਵੀ ਇਹਨਾਂ ਦੇ ਬਿਜ਼ਨਸਮੈਨ ਨੇ, ਮਾਤਾ ਜੀ ਹੋਮ ਮੇਕਰ। ਇੱਕ ਸਿਸਟਰ ਹੈ ਜੋ ਮੈਰਿਡ ਹੈ, ਰਤੀਆ ਦੇ ਰਹਿਣ ਵਾਲੇ ਹੈ ਜੀ। ਸੋ ਲੜਕੀ ਚਾਹੀਦੀ ਹੈ ਹੋਮਲੀ, ਘਰੇਲੂ ਕੁੜੀ ਚਾਹੀਦੀ ਹੈ ਜੀ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਡਾਇਰੈਕਟ ਤੁਸੀਂ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ, ਲੜਕੀ ਦਾ ਨਾਮ ਐਮ ਕੌਰ, ਅਰੋੜਾ ਕਾਸਟ, ਜਲੰਧਰ ਦੇ ਰਹਿਣ ਵਾਲੇ ਹੈ ਜੀ, 5 ਫੁੱਟ 1 ਹਾਈਟ ਹੈ ਜੀ। ਲੜਕੀ ਨੇ ਬੀਏ, ਬੀਐਡ ਪਲੱਸ ਪੀਜੀਡੀਸੀਏ ਕੀਤੀ ਹੋਈ ਹੈ, ਵਰਕਿੰਗ ਐਜ਼ ਅ ਟੀਚਰ।
Slim, smart and beautiful, ਠੀਕ ਹੈ ਜੀ। ਡਿਵੋਰਸ ਹੋਇਆ ਪਿਆ and having son 14 years, need a loving, caring and supportive partner abroad. ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ, ਨਾਮ ਸਿੰਘ ਹੈ ਜੀ, ਡਿਵੋਰਸ ਹੋਇਆ ਪਿਆ ਵਾ ਔਰ 1990 ਦਾ ਜਨਮ, 5 ਫੁੱਟ 6 ਹਾਈਟ, ਪਲੱਸ 2 ਪਾਸ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਵੁੱਡ ਐਂਡ PVC interior ਦਾ, ਠੀਕ ਹੈ ਜੀ। ਏਰੀਆ ਇਹਨਾਂ ਦਾ ਹੈਗਾ ਜੀ ਕੁਰਾਲੀ। ਪਰਿਵਾਰ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਹੈ ਜੋ ਮੈਰਿਡ ਹੈ। ਇਹਨਾਂ ਨੂੰ ਘਰੇਲੂ ਕੁੜੀ ਚਾਹੀਦੀ ਹੈ, ਠੀਕ ਹੈ ਜੀ। ਕੁੜੀ ਘਰ ਸੰਭਾਲਣ ਵਾਲੀ ਹੋਵੇ, ਚੁੰਨੀ ਚੜਾਵਾ ਕਰਨਾ, ਸਿੰਪਲ ਮੈਰਿਜ, ਨੋ ਡਾਊਰੀ। ਤੇ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਜੀ ਔਰ ਕਾਸਟ ਹੈ ਜੀ ਇਹਨਾਂ ਦੀ ਰਵਿਦਾਸੀਆ, 1991 ਦਾ ਜਨਮ, ਪਲੱਸ 2 ਪਾਸ, 5 ਫੁੱਟ 9 ਹਾਈਟ ਹੈ ਜੀ। ਲੜਕਾ ਵੀ ਸੋਹਣਾ ਸੁਨੱਖਾ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਛੋਟਾ ਔਰ ਪਿਓਰ ਵੈਸ਼ਨੋ ਹੈ ਜੀ ਲੜਕਾ। ਪਰਿਵਾਰ 'ਚ ਮਾਤਾ ਜੀ, ਪਿਤਾ ਜੀ, ਇੱਕ ਭੈਣ, ਠੀਕ ਹੈ ਜੀ। ਲੜਕੀ ਐਜੂਕੇਟਿਡ ਹੋਵੇ, ਸੋਹਣੀ ਤੇ ਸਿਆਣੀ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਸਿੰਪਲ ਮੈਰਿਜ, ਚੁੰਨੀ ਚੜਾਵਾ, ਕੋਈ ਡਾਊਰੀ, ਕੋਈ ਦਾਜ ਦੀ ਮੰਗ ਨਹੀਂ ਹੈ ਜੀ। ਤੇ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਰਿਸ਼ਤਾ ਹੈ ਜੀ ਮੰਗਲੀਕ ਲੜਕੀ ਦਾ, ਨਾਮ ਜੀ ਸ਼ਕਾਂਤ ਕਾਲੀਆ, 1988 ਦਾ ਜਨਮ ਹੈ, 5 ਫੁੱਟ 10 ਹਾਈਟ ਹੈ ਜੀ। ਜਨਮ ਟਾਈਮ ਹੈ ਜੀ 1:29 ਦਾ, ਠੀਕ ਹੈ ਜੀ, ਦੁਪਹਿਰ ਦਾ। 10th ਪਾਸ ਹੈ ਜੀ, ਹੈਂਡਸਮ ਫੇਅਰ ਕਲਰ ਹੈ ਜੀ, ਏਰੀਆ ਜਲੰਧਰ ਹੈ ਜੀ। ਇਹਨਾਂ ਦਾ ਜੁਆਇੰਟ ਬਿਜ਼ਨਸ ਹੈ ਪਾਪਾ ਦੇ ਨਾਲ, ਠੀਕ ਹੈ। ਇੱਕ ਬ੍ਰਦਰ ਹੈ ਜੋ ਮੈਰਿਡ ਹੈ, ਯੂਕੇ ਵਿੱਚ ਸੈਟਲਡ ਹੈ ਤੇ ਮਾਤਾ ਜੀ ਹੋਮ ਮੇਕਰ ਹੈ ਜੀ। ਔਰ ਲੜਕੀ ਚਾਹੀਦੀ ਹੈ ਸਿੰਪਲ ਹੋਵੇ, ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਾਊਰੀ ਦੀ ਮੰਗ ਨਹੀਂ ਹੈ ਜੀ, ਇਹਨਾਂ ਦੀ ਦਾਜ ਦੀ ਮੰਗ ਨਹੀਂ ਹੈ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਇਹਨਾਂ ਦੇ ਨਾਲ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ। ਲੜਕਾ ਜਲੰਧਰ ਦਾ ਹੈ। ਰਿਸ਼ਤਾ ਹੈ ਜੀ ਲੜਕੀ ਦਾ, ਨਾਮ ਕੌਰ, 30 ਸਾਲ ਦੀ ਉਮਰ, 5 ਫੁੱਟ 6 ਹਾਈਟ ਹੈ ਜੀ, BA plus fashion designing ਕੀਤੀ ਹੋਈ ਲੜਕੀ ਨੇ। ਏਰੀਆ ਜੀ ਇਹਨਾਂ ਦਾ ਰਾਏਕੋਟ। ਲੜਕਾ ਵਧੀਆ ਹੋਵੇ, ਵਧੀਆ ਜੌਬ ਕਰਦਾ ਹੋਵੇ ਜਾਂ ਬਿਜ਼ਨਸ ਕਰਦਾ ਹੋਵੇ, ਵੈਸ਼ਨੋ ਹੋਵੇ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਇਹ ਜਿਹੜਾ ਰਿਸ਼ਤਾ ਲੜਕੇ ਦਾ ਜੀ, ਨਾਮ ਫਤਿਹ ਸਿੰਘ, ਕਾਸਟ ਹੈ ਜੀ ਸੁਨਿਆਰੇ, ਜਨਮ 1999, 5 ਫੁੱਟ 11 height, plus 2 pass, work private job, sales manager, Sonalika agency, ਠੀਕ ਹੈ ਜੀ। ਲੜਕਾ ਬਿਲਕੁਲ ਵੈਸ਼ਨੋ ਹੈ ਜੀ, ਮੰਮੀ ਪਾਪਾ ਨਹੀਂ ਹੈ ਔਰ ਜਲੰਧਰ ਦੇ ਰਹਿਣ ਵਾਲੇ ਹੈ। ਦੋ ਭਰਾ ਵਿਆਹੇ ਹੋਏ ਨੇ, ਇੱਕ ਭੈਣ ਵੀ ਵਿਆਹੀ ਹੋਈ ਹੈ, ਠੀਕ ਹੈ ਜੀ, ਔਰ ਇੱਕ ਭਰਾ ਕੁਆਰਾ ਹੈ। ਸੋ ਸਿੰਪਲ ਮੈਰਿਜ ਕਰਨੀ ਹੈ ਜੀ, ਸਿੰਪਲ ਕੁੜੀ ਚਾਹੀਦੀ ਹੈ, ਸੂਟ ਪਾਉਂਦੀ ਹੋਵੇ, ਜੀਨ ਨਾ ਪਾਵੇ, ਠੀਕ ਹੈ ਜੀ। ਮੈਰਿਜ ਤੋਂ ਬਾਅਦ ਮਤਲਬ ਸੂਟ ਪਾਉਣ ਦਾ ਸ਼ੌਂਕ ਰੱਖਦੀ ਹੋਵੇ, ਠੀਕ ਹੈ ਜੀ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਸਿੰਪਲ ਮੈਰਿਜ ਕਰਨਗੇ। ਇਹਨਾਂ ਨੂੰ ਕੋਈ ਨਹੀਂ ਚੁੰਨੀ ਚੜਾਵਾ ਕਰਨਾ ਇਹਨਾਂ ਨੇ, ਕੋਈ ਦਾਜ ਦੀ ਮੰਗ ਨਹੀਂ ਹੈ ਇਹਨਾਂ ਵੱਲੋਂ, ਠੀਕ ਹੈ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਲੜਕਾ ਵੀ ਬਹੁਤ ਵਧੀਆ ਜੀ। ਰਿਸ਼ਤਾ ਹੈ ਜੀ, ਲੜਕੇ ਦਾ ਨਾਮ ਐਚ ਸਿੰਘ ਹੈ ਜੀ, ਅਰੋੜਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਜੀ। ਲੜਕਾ ਵੀ ਪਿਓਰ ਵੈਸ਼ਨੋ ਹੈ ਜੀ ਔਰ 1992 ਦਾ ਜਨਮ, 5 ਫੁੱਟ 8 ਹਾਈਟ ਹੈ ਜੀ। ਲੜਕੇ ਦੀ ਸਟੱਡੀ ਐਮਕਾਮ, ਐਮਏ, ਐਮਸੀਏ, ਐਮਐਸਡਬਲਿਊ, ਠੀਕ ਹੈ ਜੀ। ਵਰਕਿੰਗ ਇਨ ਬੈਂਕਿੰਗ ਸੈਕਟਰ। ਪਿਤਾ ਜੀ ਜੋ ਬਿਜ਼ਨਸ ਕਰਦੇ ਨੇ, ਮਾਤਾ ਜੀ ਹੋਮ ਮੇਕਰ ਨੇ। ਫਤਿਹਾਬਾਦ ਹਰਿਆਣੇ ਦੇ ਰਹਿਣ ਵਾਲੇ ਹੈ ਜੀ। ਪ੍ਰੈਫਰੈਂਸ ਹੈ ਜੀ ਇਹਨਾਂ ਦੀ ਐਜੂਕੇਟਿਡ ਹੋਵੇ ਲੜਕੀ, ਵਧੀਆ ਹੋਵੇ, ਵਿਦ ਮੋਰਲ ਵੈਲਿਊਡ ਪਰਸਨ, ਠੀਕ ਹੈ ਜੀ। ਔਰ ਸਿੰਪਲ ਮੈਰਿਜ, ਨੋ ਡਾਵਰੀ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤਾ ਹੈ ਜੀ ਅੰਮ੍ਰਿਤਧਾਰੀ ਲੜਕੇ ਦਾ, ਨਾਮ ਹੈ ਜੀ ਐਮ ਸਿੰਘ, 1995 ਦਾ ਜਨਮ, 5 ਫੁੱਟ 3 ਹਾਈਟ ਹੈ ਜੀ। ਸਟੱਡੀ ਹੈ ਡਿਪਲੋਮਾ ਇਨ ਇਲੈਕਟ੍ਰੀਕਲ ਇੰਜੀਨੀਅਰ, ਜਿਹੜੇ ਜੌਬ ਕਰਦੇ ਪਏ ਜੀ private MEP engineer in construction line। ਇਹਨਾਂ ਦੀ ਕਾਸਟ ਹੈ ਜੀ ਖੱਤਰੀ ਸੋਨੀ। ਇੱਕ ਬ੍ਰਦਰ ਜੋ ਮੈਰਿਡ ਹੈ, ਇੱਕ ਸਿਸਟਰ ਵੀ ਮੈਰਿਡ ਨੇ। ਲੁਧਿਆਣੇ ਦੇ ਰਹਿਣ ਵਾਲੇ ਹੈ ਜੀ। ਪ੍ਰੈਫਰੈਂਸ ਵਧੀਆ ਲੜਕੀ ਹੋਵੇ, ਵਧੀਆ ਨੇਚਰ ਦੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ ਔਰ ਐਜੂਕੇਟਿਡ ਹੋਵੇ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ। ਅੰਮ੍ਰਿਤਧਾਰੀ ਲੜਕੀ ਦਾ ਰਿਸ਼ਤਾ ਹੈ ਜੀ, ਨਾਮ ਕੌਰ, 31 ਸਾਲ ਦੀ ਉਮਰ, 5 ਫੀਟ 2 ਹਾਈਟ ਹੈ, ਐਮਏ ਪਾਸ ਹੈ ਜੀ। ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ, ਬਠਿੰਡੇ ਏਰੀਏ ਦੇ ਰਹਿਣ ਵਾਲੇ ਨੇ। ਔਰ ਲੜਕਾ ਚਾਹੀਦਾ ਜੀ ਅੰਮ੍ਰਿਤਧਾਰੀ ਹੀ ਹੋਵੇ, ਠੀਕ ਹੈ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਇਹਨਾਂ ਨਾਲ।
ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਨਾਮ ਕੇ ਸਿੰਘ, 1991 ਦਾ ਜਨਮ, ਬੀਏ ਪਾਸ ਹੈ ਜੀ, 5 ਫੁੱਟ 6 ਹਾਈਟ ਹੈ ਜੀ। ਆਨੰਦ ਖੱਤਰੀ ਇਹਨਾਂ ਦੀ ਕਾਸਟ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਲੇਡੀਜ਼ ਗਾਰਮੈਂਟ ਸ਼ੋਪ, ਪੁਤਲੀਘਰ, ਅੰਮ੍ਰਿਤਸਰ। ਔਰ ਪਿਤਾ ਜੀ ਨਹੀਂ ਹੈ ਔਰ ਮਾਤਾ ਜੀ ਜਿਹੜੇ ਹੈਗੇ ਹੋਮਮੇਕਰ ਹੈ ਜੀ। ਇੱਕ ਭੈਣ ਹੈ, ਉਹ ਵੀ ਮੈਰਿਡ, ਇੱਕ ਭਰਾ ਵੀ ਮੈਰਿਡ ਹੈ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਵਧੀਆ, ਸਿੰਪਲ ਮੈਰਿਜ, ਨੋ ਡਿਮਾਂਡ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ। ਲੜਕੀ ਮੰਗਲੀਕ ਹੋਣੀ ਚਾਹੀਦੀ ਹੈ ਬਸ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਇਹਨਾਂ ਦੇ ਨਾਲ ਰਿਸ਼ਤੇ ਦੀ ਵਧੇਰੇ ਜਾਣਕਾਰੀ ਲਈ ਵੀ।
ਰਿਸ਼ਤਾ ਹੈ ਜੀ ਲੜਕੇ ਦਾ, ਐਨ ਅਰੋੜਾ ਜੀ ਨਾਮ, 1997 ਦਾ ਜਨਮ ਹੈ ਔਰ ਪਲੱਸ 2 ਪਾਸ ਹੈ ਜੀ। ਲੜਕਾ ਵੀ ਬਹੁਤ ਸੋਹਣਾ, 5 ਫੁੱਟ 5 ਹਾਈਟ ਹੈ ਜੀ। ਵਰਕ ਕਰਦੇ ਜੀ, ਇਹਨਾਂ ਦਾ ਆਪਣਾ ਬਿਜ਼ਨਸ ਹੈ ਟਰਾਂਸਪੋਰਟ ਦਾ। ਜਿਹੜੇ ਪਿਤਾ ਜੀ ਨੇ ਬਿਜ਼ਨਸਮੈਨ ਨੇ, ਮਾਤਾ ਜੀ ਹੋਮਮੇਕਰ ਨੇ ਔਰ ਕਪੂਰਥਲੇ ਦੇ ਰਹਿਣ ਵਾਲੇ, ਠੀਕ ਹੈ ਜੀ। ਲੜਕੀ ਚਾਹੀਦੀ ਵਧੀਆ, ਸਿੰਪਲ ਮੈਰਿਜ ਕਰਨੀ ਹੈ, ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਨੂੰ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ।